ਹਾਂਜੀ, ਦੇਸੀ ਮੁਰਗਿਆਂ ਦਾ ਰੇਹ ਜੇ ਕਿਸੇ ਨੇ ਲੈਣਾ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੂਰਾ ਅਸਲ ਰੇਹ ਦੇਸੀ ਮੁਰਗਿਆਂ ਦਾ। ਤੇ ਜੇ ਕਿਸੇ ਨੇ ਬਾੜੀ ਵਗੈਰਾ 'ਚ ਪਾਉਣ ਨੂੰ ਲੈਣਾ, ਦੇਖ ਸਕਦੇ ਹੋ, ਪੂਰੀ ਐਨ ਵਧੀਆ ਰੇਹ ਹੈ ਦੇਸੀ ਮੁਰਗਿਆਂ ਦਾ। ਦੇਸੀ ਮੁਰਗੇ ਤੇ ਮੁਰਗੀਆਂ ਦਾ ਰੇਹ ਜਿਨ੍ਹਾਂ ਨੇ ਵੀ ਲੈਣਾ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਜਿੰਨਾ ਵੀ ਲੈਣਾ ਹੈ। ਤੇ ਕਿਸੇ ਨੇ ਤਾਂ ਟਰਾਲੀ ਚਾਹੀਦੀ ਹੈ ਤਾਂ ਪੂਰੀ ਦੀ ਪੂਰੀ ਟਰਾਲੀ ਮਿਲ ਜੂਗੀ ਤੁਹਾਨੂੰ। ਤੇ ਜੇ ਤੁਸੀਂ ਥੋੜ੍ਹਾ ਲੈਣਾ, ਜਿਵੇਂ 50 ਰੁਪਏ ਪੀਪਾ ਆਪਾਂ ਸੇਲ ਕਰ ਰਹੇ ਹਾਂ। ਤੇ ਜਿੰਨੇ ਵੀ ਵੀਰ ਲੈ ਕੇ ਗਏ ਨੇ, ਦੱਸਦੇ ਨੇ ਵੀ ਬਹੁਤ ਹੀ ਵਧੀਆ ਫਸਲ ਇਹਦੇ ਨਾਲ, ਜਿਵੇਂ ਪਿਆਜ਼ ਵਗੈਰਾ ਲਾਇਆ ਹੁੰਦਾ ਆਪਣਾ, ਹੈ ਨਾ, ਜਾਂ ਹੁਣ ਅੱਗੇ ਸਬਜ਼ੀ ਬਾੜੀ ਲਾਈ ਹੁੰਦੀ ਆ, ਬਾੜੀ ਵਾਲਿਆਂ ਲਈ ਬਹੁਤ ਵਧੀਆ ਹੈ। ਤੇ ਬਾਕੀ 5 ਕਿਲੋ, 10 ਕਿਲੋ ਇਸ ਤਰ੍ਹਾਂ ਵੀ ਜੇ ਕਿਸੇ ਨੇ ਪੈਕਿੰਗ 'ਚ, ਉਹ ਆਪਾਂ ਪਹੁੰਚ ਵੀ ਕਰਾਂਗੇ। ਠੀਕ ਹੈ ਜੀ, ਘੱਟੋ ਘੱਟ 10 ਕਿਲੋ ਹੀ ਹੋਵੇ, ਉਹਦਾ ਪਹੁੰਚ ਕਰਨੀ ਹੈ ਜੇ ਅਸੀਂ, ਉਹ ਪਹੁੰਚ ਕਰਾਂਗੇ। ਸਾਰੇ ਪੰਜਾਬ ਔਨਲਾਈਨ ਆਪਾਂ ਸੇਲ ਕਰ ਰਹੇ ਹਾਂ। ਔਰਗੈਨਿਕ ਰੇਹ ਹੈ ਇਹ ਦੇਸੀ ਮੁਰਗੀਆਂ ਦਾ। ਠੀਕ ਹੈ ਜੀ, ਇਹ ਜਿਨ੍ਹਾਂ ਨੂੰ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। 98145 86919 ਫੋਨ ਨੰਬਰ ਹੈ ਜੀ। ਤੇ ਬਾਕੀ ਦੇਸੀ ਚੂਚਾ ਹੁਣ ਆਪਾਂ ਸੇਲ ਕਰ ਰਹੇ ਹਾਂ ਤੇ ਆਪਣੇ ਹੈਚ ਨਿਕਲਣ ਵਾਲੇ ਨੇ, ਉਹ ਤੁਸੀਂ ਬੁਕਿੰਗ ਕਰਵਾ ਲਓ। ਤੇ ਬਾਕੀ ਇਹ ਮੁਰਗੇ ਨੇ, ਜੇ ਕਿਸੇ ਨੇ ਇਹ ਵੀ ਲੈਣੇ ਨੇ, ਮੁਰਗੇ ਨੇ ਸਾਡੇ ਕੋਲੇ ਤੇ ਮੁਰਗੀਆਂ ਨੇ, ਕੜਕਨਾਥ ਮੁਰਗਾ, ਕੜਕਨਾਥ ਮੁਰਗੀਆਂ, RIR ਮੁਰਗੇ, ਇਹ ਸਾਰੇ ਦੇ ਸਾਰੇ ਜੇ ਕਿਸੇ ਨੇ ਲੈਣੇ ਨੇ ਤਾਂ ਉਸ ਹਿਸਾਬ ਨਾਲ ਗੱਲ ਹੋ ਜੂ। ਜੇ ਕਿਸੇ ਨੇ ਸਿੰਗਲ ਪੀਸ ਵੀ ਲੈਣੇ, ਉਹ ਵੀ ਮਿਲ ਜਾਣਗੇ ਜੀ। ਠੀਕ ਹੈ, ਇਹ ਤੁਸੀਂ ਲੈ ਸਕਦੇ ਹੋ। 98145 86919 ਤੇ ਕਾਲ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਜਾਂ WhatsApp message ਕਰ ਸਕਦੇ ਹੋ ਜੀ। ਜਿਨ੍ਹਾਂ ਨੇ ਲੈਣੇ ਆ ਉਹੀ ਗੱਲ ਕਰਿਓ, ਯਾਨੀ ਜ਼ਿਆਦਾ ਟਾਈਮ ਨਾ ਖਰਾਬ ਕਰਾਇਓ ਸਾਡਾ। ਠੀਕ ਹੈ ਜੀ। ਤੇ ਰੇਹ ਜਿਹੜਾ ਹੈਗਾ, ਇਹ ਕੁਆਲਿਟੀ ਹੈਗੀ ਹੈ ਬਹੁਤ ਹੀ ਵਧੀਆ। ਦੇਸੀ ਮੁਰਗੀਆਂ, ਮੁਰਗੇ ਇੱਥੇ ਭਰਿਆ ਹੁੰਦਾ ਫਾਰਮ ਆਪਣਾ। ਹੁਣ ਮੁਰਗੀਆਂ ਸੇਲ ਕਰਤੀਆਂ ਤੇ ਉਹਨਾਂ ਦਾ ਰੇਹ ਇਹ, ਜੇ ਕਿਸੇ ਨੇ ਵੀ ਵੀਰ ਭਰਾ ਨੇ ਲੈਣਾ ਹੈ, ਬਾੜੀ ਦੇ ਲਈ ਬਹੁਤ ਵਧੀਆ ਔਰਗੈਨਿਕ ਦੇਸੀ ਰੇਹ ਹੈ ਇਹ। ਠੀਕ ਹੈ ਜੀ, ਰੂੜੀ ਦੇ ਰੇਹ ਨਾਲੋਂ ਟੌਪ ਪੂਰਾ, ਮਤਲਬ ਹੈਗਾ, ਫੀਡ ਵਾਲਾ ਰੇਹ ਨਹੀਂ ਹੈਗਾ ਇਹ, ਦੇਸੀ, ਜਿਵੇਂ ਮੱਕੀ, ਕਣਕ, ਬਾਜਰਾ, ਚੌਲਾਂ ਦਾ ਛਿਲਕਾ, ਇਸ ਤਰ੍ਹਾਂ ਮੁਰਗਿਆਂ ਨੂੰ ਪਾਉਂਦੇ ਆ ਚੌਲ ਵਗੈਰਾ, ਉਹਨਾਂ ਦਾ ਰੇਹ ਹੈ ਇਹ। ਤੇ ਆਹ ਦੇਖੋ, ਕੜਕਨਾਥ ਚਾਹੀਦੇ ਨੇ, ਉਹ ਮਿਲ ਜਾਣਗੇ। ਦੇਖੋ ਕੜਕਨਾਥ ਜੋੜਾ, ਠੀਕ ਹੈ ਜੀ, RIR, black ਐਸਟਰਲੋਪ, ਜਿਹੜੇ ਵੀ ਮੁਰਗੇ ਚਾਹੀਦੇ ਨੇ ਉਹ ਮਿਲ ਜਾਣਗੇ ਤੁਹਾਨੂੰ ਸਾਡੇ ਤੋਂ। ਆਹ ਦੇਖੋ, ਠੀਕ ਹੈ ਜੀ, ਇਹਨਾਂ ਦਾ ਹੀ ਰੇਹ ਹੈ ਇਹ। ਉੱਧਰ ਇੱਕ ਟਰਾਲੀ ਪੂਰੀ ਰੇਹ ਦੀ ਹੈ। ਜੇ ਇਕੱਠੀ ਦੀ ਇਕੱਠੀ ਲੈਣੀ ਹੈ ਤਾਂ ਉਹ ਉਸ ਹਿਸਾਬ ਨਾਲ ਗੱਲ ਹੋ ਜੂਗੀ। ਜੇ ਕਿਸੇ ਨੇ 10 ਕਿਲੋ, 15 ਕਿਲੋ ਦੀ ਪੈਕਿੰਗ, 15 ਕਿਲੋ ਦਾ ਇੱਕ ਪੀਪਾ ਆਪਾਂ ਮੰਨ ਕੇ ਚੱਲੋ ਭਰ ਕੇ 50 ਰੁਪਏ ਦਾ ਸੇਲ ਕਰ ਰਹੇ ਹਾਂ। ਜੇ ਕਿਸੇ ਨੇ ਵੀ ਖਰੀਦਣਾ, ਉਹ ਸਾਡੇ ਤੋਂ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਜੇ ਕਿਸੇ ਨੇ ਦੂਰ ਚਾਹੀਦਾ ਹੈ, ਉਹ ਤੁਹਾਨੂੰ ਮਿਲ ਜੂਗਾ ਜੀ।
ਪਹੁੰਚ, ਉਹ ਉਸ ਹਿਸਾਬ ਨਾਲ ਰੇਟ ਹੋਊਗਾ। ਤੇ ਦੇਖੋ, ਆਰਗੈਨਿਕ, ਠੀਕ ਹੈ ਜੀ।